ਨਿਰਧਨ ਕੋ ਧਨ ਤੇਰਾ ਨਾਉ, ਨਿਥਾਵੇ ਕੋ ਨਾਉ ਤੇਰਾ ਥਉ।
ਹੁਣ ਜਿਹੜਾ ਅਸੀਂ ਜਿਹਨੂੰ ਨਿਰਧਨ Gurbani ਚ ਕਹਿੰਦੇ, Gurbani ਦਾ ਜਿਹੜਾ ਨਿਰਧਨ, ਉਹਦੇ ਵਾਸਤੇ ਤੇਰਾ ਜਿਹੜਾ ਨਾਮ ਗਿਆਨ ਉਹ ਧਨ। ਸਾਡੇ ਡਿਕਸ਼ਨਰੀ 'ਚ ਨਿਰਧਨ ਔਰ ਧਨਵਾਨ ਦਾ ਅਰਥ ਹੈ, ਦੁਨੀਆ ਦੀ ਡਿਕਸ਼ਨਰੀ 'ਚ ਕੁਝ ਹੋਵੇ। ਸਮਝਿਆ ਨਹੀਂ ਹੁਣ ਤੁਸੀਂ? ਹੁਣ ਇਹ ਡਿਕਸ਼ਨਰੀ ਨਵੀਂ ਬਣ ਰਹੀ ਹੈ। ਜੇ ਇਸ ਡਿਕਸ਼ਨਰੀ ਦੇ ਅਰਥ ਲਾ ਕੇ ਚੱਲਾਂਗੇ ਤਾਂ ਅੱਗੇ ਗੱਲ ਬਣੂਗੀ, ਨਹੀਂ ਗੱਲ ਨਹੀਂ ਬਣਨੀ Gurbani.
ਗੁੜੀਆਂ ਰੱਖਣੀ।
ਉਹਦੀ ਡਿਕਸ਼ਨਰੀ ਬਦਲੀ, ਉਹਦਾ ਧਿਆਨ ਰੱਖਿਆ ਕਿਸੇ। ਜਿਹੜਾ ਨਿਰਧਨ ਉਹਦੇ ਵਾਸਤੇ ਤੇਰਾ ਨਾਮ ਧਨ। ਤੇ ਕਿਹੜਾ ਨਿਰਧਨ ਹੈ ਇੱਥੇ ਸਿੱਖਾਂ 'ਚ ਜਿਹੜਾ ਉਹ ਇਹ ਮੰਨਦਾ ਇਹ ਗੱਲ?
ਹੂੰ।
ਕਿਉਂ ਨਹੀਂ ਮੰਨਦੇ? ਦੱਸਿਆ ਹੀ ਨਹੀਂ ਕਿਸੇ ਨੇ। ਕਿਉਂ ਨਹੀਂ ਦੱਸਿਆ? ਫਿਰ ਆਪ ਵੀ ਧਨ ਤੋਂ ਹੱਥ ਧੋਣੇ ਪੈਂਦੇ, ਸੰਤਾਂ ਨੂੰ ਕਾਰਨ ਨਹੀਂ ਸੀ ਹੋਣੀ।
ਸੰਸਾਰੀ ਧਨ ਤੋਂ।
ਹੂੰ।
ਸੰਸਾਰੀ ਧਨ ਤੋਂ ਫੱਟੀ ਪੁੱਜਦੀ ਸੀ। ਸੰਸਾਰੀ ਧਨ ਤੋਂ ਫੱਟੀ ਨਾ ਪੁੱਜੇ, ਇਹ ਗੱਲ ਕੋਈ
ਦੱਸੀ ਨਹੀਂ।
ਦੱਸੀ ਨਹੀਂ। 16 ਦੀ ਚੜ੍ਹਨਾ ਤਾਂ ਗੁਰਦੁਆਰੇ ਗੱਡੀਆਂ ਦੇ ਵਿੱਚ ਇੰਨੇ ਜਿਹੜੇ ਲੱਖਾਂ ਰੁਪਏ ਰੋਜ਼ ਇਹਨਾਂ ਨੂੰ ਟੀਏ ਡੀਏ ਖਰਚ ਕਰਦੇ, ਉਹ ਕਿੱਥੋਂ ਆਉਂਦੇ?
ਹੂੰ।
ਇਹ ਸਭ ਤਾਂ ਲੁਕੋਇਆ ਹੈ। ਉਹ ਕਹਿੰਦੇ Sikhi ਖਤਮ ਹੋਣੀ ਮਨਜ਼ੂਰ ਹੈ, ਮਾਇਆ ਨਹੀਂ ਖਤਮ ਹੋਣੀ ਚਾਹੀਦੀ, ਗੋਲਕ ਨਹੀਂ ਖਤਮ ਹੋਣੀ ਚਾਹੀਦੀ ਗੁਰਦੁਆਰੇ ਚੋਂ। Sikhi ਖਤਮ ਹੋਈ ਹੋਵੇ ਕੋਈ ਰੌਲਾ ਨਹੀਂ ਗੁਰਦੁਆਰੇ 'ਚ। Sikhi ਕਿਸੇ ਨੂੰ ਮਿਲੇ, ਕਿਸੇ ਨੂੰ ਨਾ ਮਿਲੇ, ਪਰ ਲੰਗਰ ਔਰ ਕੜਾਹ ਪ੍ਰਸ਼ਾਦ ਮਿਲਦਾ ਰਹੇ ਇੱਥੋਂ, ਰੋਟੀ ਔਰ ਕੜਾਹ ਪ੍ਰਸ਼ਾਦ ਮਿਲਦਾ ਰਹੇ, ਬਸ ਸੰਗਤ ਆਉਂਦੀ ਰਹੇ, ਚੜਾਵਾ ਚੜ੍ਹਦਾ ਰਹੇ, ਇਹ ਰਹੇ। ਬਾਕੀ Sikhi ਦਾ ਕੀ ਰੌਲਾ? ਜੋ ਮਿਸ਼ਨ ਸੀ ਉਹ ਤਾਂ ਖਤਮ ਹੋ ਗਿਆ, ਜੋ ਮਿਸ਼ਨ ਸੀ ਉਹ ਤਾਂ ਖਤਮ ਹੋ ਗਿਆ। ਕਾਹਦੇ ਵਾਸਤੇ ਸਭ ਕੁਝ ਹੈ? ਇੱਕ ਭੁਲੇਖਾ ਹੈ ਕਿ ਜੇ ਕੋਈ ਦੋ ਚਾਰ ਆਦਮੀ ਚਾਹਣ Sikhi ਦਾ ਪ੍ਰਚਾਰ ਕਰਨਾ, ਉਹਨਾਂ ਵਾਸਤੇ ਅੜਿੱਕਾ ਜ਼ਰੂਰ ਹੈ। ਉਹ ਤਾਂ ਆ ਕਹਿੰਦੇ ਨੇ ਯਾਰ ਉੱਥੇ ਇੰਨੀ ਪਬਲਿਕ ਜਾਂਦੀ ਹੈ, ਉੱਥੇ ਇੰਨਾ ਲੰਗਰ ਬੜਾ, ਉੱਥੇ ਐਡੇ ਬੜੇ ਬੜੇ ਆਦਮੀ ਜਾਂਦੇ ਨੇ। ਇਹ ਅੜਿੱਕਾ ਹੈ ਸਿਰਫ, ਇਸ ਵਕਤ ਅੜਿੱਕਾ ਨੇ।
ਹੂੰ।
ਕਿਸੇ ਵੇਲੇ ਮਿਸ਼ਨ ਸੀ ਹੋਊਗਾ ਉਹ, ਪਰ ਮਿਸ਼ਨ ਨਹੀਂ ਸੀ ਇਹ ਕਦੇ ਵੀ। ਪਹਿਲਾਂ ਗੁਰੂ ਘਰ ਕੱਲਾ ਪ੍ਰਚਾਰ ਕਰਦਾ ਸੀ, ਇਸ ਤਰੀਕੇ ਨਾਲ ਪ੍ਰਚਾਰ ਨਹੀਂ ਸੀ ਹੁੰਦਾ ਜਿਵੇਂ ਹੁਣ ਹੁੰਦਾ। ਜਿੰਨੇ ਡੇਰੇ ਬਣੇ, ਸ੍ਰੀ ਚੰਦ ਦਾ ਸੀ, ਚਾਹੇ ਉਹ ਖਡੂਰ ਸਾਹਿਬ ਸੀ, ਚਾਹੇ ਉਹ ਇੱਥੇ ਗੋਇੰਦਵਾਲ ਸੀ, ਚਾਹੇ ਦੂਆ ਅੰਮ੍ਰਿਤਸਰ ਸੀ, ਇਹ ਡੇਰੇ ਅੜਿੱਕਾ ਹੀ ਬਣੇ ਰਹੇ। ਤਾਂ ਕਿਹਾ ਸੀ Anandpur Sahib ਖਾਲਸੇ ਨੂੰ ਕਿ ਤੁਸੀਂ ਇਹਨਾਂ ਨਾਲ ਮੇਲ ਨਹੀਂ ਰੱਖਣਾ, ਪੀਰ ਮੱਲੀਆਂ ਨਾਲ, ਮੀਣਿਆਂ ਨਾਲ, ਮਸੰਦਾਂ ਨਾਲ, ਰਾਮ ਰਾਮ ਇੱਕ ਡੇਰਾ ਰਾਮ ਰਾਏ ਦਾ, ਉੱਥੇ ਵੀ ਤਾਂ ਡੇਰਾ ਘਰ ਦੇ ਹੀ ਜੰਮੇ ਹੋਏ ਤੇ ਇਹ ਸਾਰੇ ਅੜਿੱਕਾ ਹੀ ਸੀ, ਅੱਜ ਵੀ ਅੜਿੱਕਾ ਹੀ ਨੇ।
ਪਹਿਲਾਂ ਵੀ ਅੜਿੱਕਾ ਸੀ, ਅੱਜ ਵੀ ਅੜਿੱਕਾ ਹੀ, ਅੜਿੱਕਾ ਰਹੇ ਨੇ ਇਹ। ਨਹੀਂ ਤਾਂ ਇਹਨਾਂ ਨੂੰ ਤਾਂ ਪੈਟਰੋਲ ਨੂੰ ਅੱਗ ਪੈਣੀ ਚਾਹੀਦੀ ਸੀ। ਆਮ ਲੋਕਾਂ ਨੂੰ ਬਾਹਰ ਜਿਹਨੂੰ ਪਤਾ ਲੱਗਦਾ ਹੈ, ਉਹ ਕਿਉਂ ਚੁੰਬਕ ਵਾਂਗੂ ਜੁੜ ਗਏ ਇਹਦੇ ਨਾਲ? ਇਹ ਕਿਉਂ ਨਹੀਂ ਜੁੜਦੇ ਜਿਨ੍ਹਾਂ ਦੀ ਹਾਲਾਂਕਿ ਡਿਊਟੀ ਹੈ ਪ੍ਰਚਾਰ ਕਰਨਾ, ਜਿਨ੍ਹਾਂ ਕੋਲ ਅਰਬਾਂ ਰੁਪਈਆ ਇਹ ਇਹਦੇ ਵਿੱਚ ਖਰਚ ਕਰਨ ਨੂੰ, ਉਹ ਉਹਨਾਂ ਨੂੰ। ਇਹਦਾ ਮਤਲਬ ਇਹ ਅੜਿੱਕਾ ਹੀ ਸੀ। ਇਹ ਰੋੜੇ ਨੇ, ਰੋੜਾ ਹੋ ਰਹਾ ਇਸ ਰਸਤੇ ਦੇ ਰੋੜੇ ਨੇ।
ਬਾਟ ਇਹ ਕੱਲੀ ਗੱਲ ਹੈ।
ਹਾਂਜੀ।
ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੇ ਕੋ ਨਉ ਤੇਰਾ ਥਾਉ।
ਨਿਧਨ ਕੋ ਧਨ ਤੇਰੋ ਨਾਮ, ਜੇ ਕਿਸੇ ਕੋਲ ਧਨ ਹੈ ਨਹੀਂ, ਤੇਰਾ ਨਾਮ ਹੈਗਾ, ਉਹਨੂੰ ਨਿਧਨ ਨਹੀਂ ਕਹਿ ਸਕਦੇ,
ਵਾਹਿਗੁਰੂ ਵਾਹਿਗੁਰੂ।
ਉਹ ਨਹੀਂ ਕਹਿ ਸਕਦੇ। ਸਾਡੇ ਕਹਿੰਦੇ ਨੇ ਧਨ ਉਹ ਹੈ ਜਿਹਦੇ ਕੋਲ ਨਾਮ ਨਹੀਂ ਹੈ। ਸੋ ਜਾਣੇ ਇੰਦਰ ਕੋ ਰੰਕ, ਉਹਦਾ ਇੰਦਰ ਰਾਜੇ ਨੂੰ ਵੀ ਦੇਵਤਿਆਂ ਨੂੰ ਕੰਗਾਲ ਸਮਝਦਾ। ਭਾਸ਼ਾ ਉਲਟ ਹੋ ਗਈ ਹੁਣ ਇੱਥੇ ਧਨ ਦੀ। ਗਿਆਨੀਆਂ ਕਾ ਧਨ
ਨਾਮ ਹੈ।
ਜਿਹੜੇ ਗਿਆਨਵਾਨ ਨੇ ਉਹਨਾਂ ਦਾ ਨਾਮ ਹੈ ਧਨ ਹੁੰਦਾ। Nanak ਨੇ ਕਿੰਨੇ ਪੌਂਡ ਬੰਨ ਕੇ ਲੈ ਗਿਆ ਤਾਂ ਮੋਹਰਾਂ ਬਾਹਰ ਨੂੰ, ਗਿਆਨ ਸੀ ਕੋਲ, ਜੇਬ ਖਾਲੀ, ਪਾਈਆ ਆਟਾ ਨਹੀਂ ਪੱਲੇ, ਨਾਮ ਸੀ ਕੋਲ। ਹਾਂਜੀ।
ਨਿਮਾਣੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵੋ ਦਾਨ।
ਨਿਮਾਣੇ ਕੋ, ਜਿਹਦਾ ਸੰਸਾਰ ਚ ਮਾਣ ਨਹੀਂ ਹੈ, ਜਿਹਦੇ ਕੋਲ ਸੰਸਾਰੀ ਧਨ ਨਹੀਂ ਹੈ, ਜਿਹਦੇ ਕੋਲ ਤੇਰਾ ਨਾਮ ਹੈਗਾ ਤਾਂ ਸਭ ਕੁਝ ਉਹਦੇ ਕੋਲ। ਜਿਹਦਾ ਮਾਣ ਸੰਸਾਰ 'ਚ ਨਹੀਂ ਹੈ ਤੇ ਤੇਰੀ ਦਰਗਾਹ 'ਚ ਮਾਣ ਹੈ, ਤਾਂ ਉਹਦੇ ਕੋਲ ਸਾਰਿਆਂ ਨਾਲੋਂ ਜ਼ਿਆਦਾ ਮਾਣ ਹੈ। ਉਹਨੇ ਕੀ ਲੈਣਾ ਇਹਨਾਂ ਤੇ? ਇਹਨਾਂ ਦਾ ਤਾਂ ਤੇਰੀ ਦਰਗਾਹ 'ਚ ਮਾਣ ਹੀ ਨਹੀਂ। ਜਿਹੜੇ ਤੇਰੀ ਦਰਗਾਹ 'ਚ ਮਾਨਤਾ ਪ੍ਰਾਪਤ ਨਹੀਂ, ਇਹਨਾਂ ਦਾ ਦਿੱਤਾ ਹੋਇਆ ਮਾਣ ਅਸੀਂ ਤਾਂ ਲੈਣਾ ਕੀ ਹੈ? ਇੱਥੇ ਦਾ ਸਰੋਪਾ ਦਿੱਤਾ ਦਰਗਾਹ 'ਚ ਪ੍ਰਵਾਨ, ਅਗਲੇ ਕਹਿੰਦੇ ਤਾਂ ਇਹਨਾਂ ਤੇ ਲਿਆ ਕਿਉਂ ਮਨਮੁਖਾਂ ਤੇ, ਤੈਨੂੰ ਤਾਂ ਅਸੀਂ ਨਹੀਂ ਦਿੰਦੇ, ਅਸੀਂ ਕਿਉਂ ਦਈਏ? ਉਹ ਜਿਹੜਾ ਮਤਲਬ ਹੈ ਕਾਂਗਰਸ ਤੋਂ ਪਰਨਾ ਪਵਾ ਰਿਹਾ ਜਿਹਨੇ, ਕੱਲ ਤਾਂ ਤੇ ਤੋਂ ਪਾਇਆ, ਅੱਜ ਸੁਖਬੀਰ ਕੋਲ ਚਲੇਗਾ ਪਰਨਾ ਪਾ ਦੇ ਮੇਰੇ। ਕਹਿੰਦਾ ਮੈਂ ਕਹਿੰਦਾ ਪਾਵਾਂ, ਕੱਲ ਤਾਂ ਉਹ ਪਾਰਟੀ ਲੜਿਆ ਸੀ ਤੂੰ, ਉਹਨਾਂ ਦਾ ਸਨਮਾਨ ਲੈ ਕੇ ਆਇਆ, ਅੱਜ ਤੂੰ ਮੇਰੇ ਕੋਲ ਆ ਗਿਆ। ਜਬ ਆਜਾ ਤੇਰਾ ਨਹੀਂ ਇਤਬਾਰ ਹੈਗਾ, ਜਬ ਆਜਾ।
ਕੁਲਾਂ ਦਿੱਤੇ ਤਾਂ ਗਿਆ ਬਾਬਲੇ ਆ ਜਿਹੜੇ ਦਿੰਦੇ ਸਰੋਪੇ ਸੰਸਾਰ 'ਚ ਵਡਿਆਈਆਂ, ਦੁਨੀਆ ਦੀਆਂ ਵਡਿਆਈਆਂ ਅੱਗੀ ਸੇਤੀ ਜਾਲ ਇੱਕ ਦਾ ਆਇਆ ਸਾਡੇ ਕੋਲ ਵਰਸ਼ਨ। ਦੇਖੀ ਕਿਤੇ ਦੁਨੀਆ ਦੀ ਵਡਿਆਈ ਫਸ ਮੈਂ ਕੁਮਾਰ ਸਵਾਮੀ ਮੋ ਅੱਗੀ ਸੇਤੀ ਜਾਲ ਇਨੀ ਜਲੀ ਜਗ ਜਾਲਿਆ, ਸਾਰਾ ਸੰਸਾਰ ਜਲਿਆ ਫਿਰਦਾ ਨਾਲ ਜਲਿਆ ਹੋਇਆ।
ਤਾਂ ਨਾਮ ਲੈ ਕੇ
ਦਿੱਤਾ ਨਾਮ ਵਿਸਾਰ, ਨਾਮ ਤਾਂ ਇਸੇ ਤੇ ਵਡਿਆਈ ਨੇ ਵਿਸਾਰਿਆ। ਇਹ ਹੰਕਾਰੇ ਟਕਰਾਇਆ ਨਾਮ ਦੇ ਨਾਲ, ਇਹੀ ਟਕਰਾਉਂਦਾ ਰਹਿੰਦਾ, ਇਹੀ ਵਿਰੋਧ ਕਰਦਾ ਹੰਕਾਰੇ।
ਕੁਮਾਰ ਸਵਾਮੀ
ਕੋਈ ਆ ਹੈਗਾ ਨਹੀਂ ਉਹ ਜਿਹੜਾ ਰੋਜ਼
ਮੰਤਰ ਦੇ ਕੇ ਇਲਾਜ ਕਰਦਾ
ਉਹ ਜਿਹੜਾ ਕਹਿੰਦਾ ਮੈਂ ਬੀਜ ਮੰਤਰ ਦਿੰਦਾ, ਉਹ ਜਿਨ੍ਹਾਂ ਨੇ ਅਮਰੀਕਾ ਵਾਲਿਆਂ ਨੇ ਜਿਹਨੂੰ
ਦੁੱਖ ਨੂੰ ਮਾਰਨ ਜਿਹੜਾ ਉਹ ਕਰਦਾ ਕੰਮ।
ਦਿੱਲੀ ਦਾ ਆ ਕੇ ਸੀ।
ਕੀਤਾ ਸਨਮਾਨਿਤ ਕੀਤਾ, ਅਮਰੀਕਾ ਵਾਲਿਆਂ ਨੇ ਰੋਜ਼ ਕਰਦੇ ਨੇ ਉਹਨੂੰ, ਰੋਜ਼ ਸਨਮਾਨਿਤ ਅਖਬਾਰਾਂ ਚ ਆਉਂਦਾ। ਛੱਡੋ ਪਰੇ, ਆਪਾਂ ਨੇ ਕੀ ਲੈਣਾ। ਹਾਂ, ਮੈਂ ਇੱਕ ਕਹਿਣਾ ਵੀ ਜੇ ਉਹ ਬੀਜ ਮੰਤਰ ਵਾਲਾ ਹੈ ਜਿਹੜਾ ਉਹ ਦੱਸਦਾ ਜੇ ਏਡਾ, ਉਹਨੇ ਇਹਨਾਂ ਦੇ ਸਨਮਾਨ ਤੇ ਲੈਣਾ ਕੀ ਹੈ?
ਨਿਮਾਣੇ ਕੋ ਪ੍ਰਭ ਤੇਰੋ ਮਾਨ,
ਹੂੰ।
ਉਹਨਾਂ ਨੇ ਕੀ ਲੈਣਾ, ਉਹਨੇ ਕੀ ਲੈਣਾ ਇਹਨਾਂ?
ਪੂਰੇ ਪੂਰੇ ਪੇਜ ਦੀ ਐਡਵਰਟਾਈਜ਼ ਆਉਂਦੀ ਅਖਬਾਰਾਂ 'ਚ ਵੀ ਫਲਾਣਾ ਜਿਵੇਂ ਮਾਲ
ਹਾਂ, ਪੂਰੇ ਪੇਜ ਦੀ ਆਉਂਦੀ ਹੈ, ਪਹਿਲੇ ਪੇਜ ਦੀ ਪੂਰੇ ਦੀ 5 ਲੱਖ ਦੀ ਹੁੰਦੀ ਉਹ ਐਡ, ਪੂਰੇ ਪੇਜ ਦੀ 5 ਲੱਖ ਦੀ ਐਡ ਹੁੰਦੀ ਉਹ।
ਘੱਟੋ ਘੱਟ ਫੋਟੋਆਂ ਦਿੰਦਾ ਵੀ ਅਮਰੀਕਾ ਜਾ ਸਨਮਾਨ ਮਿਲਿਆ, ਉਹ ਤਾਂ ਜਿਵੇਂ ਮਾਲ ਵੇਚਣ ਵਾਲੇ ਨਹੀਂ ਕਹਿੰਦੇ।
ਆਹ
ਸਰਟੀਫਿਕੇਟ ਆਇਆ ਹੈ।
ਨਿਮਾਣੇ ਕੋ ਪ੍ਰਭ ਤੇਰੋ ਮਾਨ।
ਉਸੇ ਨੂੰ ਪੂਰੇ ਕੀਤਾ ਇਹਨਾਂ ਨੇ, ਉਹ ਜਿਹੜੀ 15,000 ਏਕੜ ਜ਼ਮੀਨ ਹੈ, 6 ਯੂਨੀਵਰਸਿਟੀਆਂ, ਉਹਨੂੰ ਤਾਂ ਪੂਰੇ ਕੀਤਾ। ਉਹ ਤਾਂ ਮੈਨੂੰ ਲੱਗਦਾ ਬਲੀ ਦਾ ਹੀ ਬੱਕਰਾ ਹੈ ਬਾਅਦ ਚ। ਉਹ ਤਾਂ ਉਹਨਾਂ ਨੇ ਹਿੰਦੂਆਂ ਨੂੰ ਲੈ ਕੇ ਨਾ ਨਾਲ ਇਹਨਾਂ ਨੂੰ ਗੱਲਬਾਤ ਦੀ ਮੇਜ਼ ਤੇ ਹੀ ਲੈ ਕੇ ਆਉਣਾ, ਜਿਹੜੇ ਇੱਥੇ ਵੱਜਦੇ ਰਹੇ ਨੇ।
ਇਕੱਠੇ ਕਰ ਰਹੇ ਨੇ।
ਇੱਕ ਜੇ ਏਰੀਏ ਚ ਆ ਕੇ ਫਿਰ ਉਹ ਵਿਚਾਰ ਵਟਾਂਦਰਾ ਤਾਂ ਹੋਊ ਨਾ, ਗੱਲਬਾਤ ਦੀ ਮੇਜ਼ ਤੋਂ ਭੱਜਦੇ ਨੇ ਨਾ
ਉਹ ਤਾਂ ਗੰਡੋਆ ਹੀ ਹੈ।
ਇਹ ਬੰਦਿਆਂ ਨੂੰ, ਇਹਨਾਂ ਵਾਲਿਆਂ ਨੂੰ ਲਿਜਾ ਕੇ ਅਸਲ 'ਚ ਕੁਮਾਰ ਸਵਾਮੀ ਹੈਗਾ ਵੇਦ ਵਾਲਾ, ਉਹ ਵੇਦ ਨੂੰ ਮੰਨ ਲੈਣਾ ਇਹਨਾਂ ਲੋਕਾਂ ਨੇ ਵੀ ਹਾਂ ਵੇਦ ਠੀਕ ਆ, ਜਿਹੜੇ ਸਿਮਰਨ ਸ਼ਾਸਤਰ ਗਲਤ ਹੈ ਤੇ ਮੋਰ ਦੂਈ ਲਵਾ ਦੇਣੀ ਆਹ ਕਰਦਾ। ਇਹ ਜੰਤਰ ਮੰਤਰ ਹੈ ਜਿਹੜੇ ਦੂਏ ਨੇ ਸਭ, ਉਹਨੇ ਕਹਿਣਾ ਜੀ ਇਹਨਾਂ 'ਚ ਕੋਈ ਕੰਮ ਨਹੀਂ, ਬਾਅਦ 'ਚ ਇਹ ਕਹੋਣਾ ਇਹਨਾਂ ਤੇ। ਬੜੇ ਪਲਾਨ ਪ੍ਰੋਗਰਾਮ ਨਾਲ ਹੈ ਉਹਨਾਂ ਨੇ। ਉਹ ਲੋਕ ਹੋਰ ਵੀ ਬੜੇ ਸਿਆਣੇ ਨੇ ਆਦਮੀ ਸਾਰੇ, ਉਹ ਹੋਰ ਤਰੀਕੇ ਨਾਲ ਕੰਮ ਕਰਦੇ ਨੇ। ਅੰਗਰੇਜ਼ ਨੇ ਇੱਕ ਨੇ ਜਦੋਂ ਜਿਹੜੇ ਦਿੰਦੇ ਸੀ ਨਾ ਆਪਣੇ, ਮੈਂ ਦੱਸਿਆ ਨਾ ਉਹ ਇਹ ਉਹਦਾ ਹੈ ਬੰਦਾ ਸਾਡੀ ਵੜ ਦਿੰਦਾ ਸੀ ਜਿਹੜਾ
ਹੈਵਨ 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 ਦਾ ਸਰਟੀਫਿਕੇਟ
ਆਪਣਾ, ਆਹੋ ਹੈ ਬੰਦਾ ਮੁਕਤੀ ਦਾ ਪੱਤਰ ਹੈ
ਹਾਂਜੀ,
ਸਵਰਗ ਦਾ ਜਿਹਨੂੰ ਕਹਿੰਦੇ ਨੇ।
ਸਵਰਗ ਦਾ,
ਕਰਦੇ ਟਿਕਟਾਂ
ਪੋਪ ਦਿੰਦਾ ਸੀ ਨਾ, ਉਹ ਇੱਕ ਵਕੀਲ ਨੇ ਜਾ ਕੇ ਉਹ ਦੂਏ ਲੋਟੇ ਕਰ ਲਿਆ, ਉਹ ਤੋਂ
ਲੋੜ ਵੀ ਨਹੀਂ ਬਣਦੀ ਜਿਹੜੀ।
ਸਾਰੇ ਪੈਸੇ ਜਮ੍ਹਾਂ ਕਰਾਤੇ, ਉਹਨੇ ਨਰਕ ਦੀਆਂ ਸੀਟਾਂ ਬੁੱਕ ਕਰਾ ਲਈਆਂ ਜਿਹੜੇ ਥੋੜੇ ਪੈਸੇ ਲੱਗਦੇ ਸੀ। ਅਖਬਾਰਾਂ ਦੇ ਦਿੱਤਾ ਵੀ ਨਰਕ ਸਾਰਾ ਮੇਰੇ ਕੋਲ 1000 ਰੁਪਏ, ਹੁਣ ਕੋਈ ਨਰਕ ਜਾ ਹੀ ਨਹੀਂ ਸਕਦਾ, ਸਾਰੇ ਸੁਰਗ 'ਚ ਜਾਊ ਕਿ ਲੋੜ ਨਹੀਂ ਸਾਡੀ ਵੇਟ ਲੈਣ ਦੀ। ਇਹ ਪੁੱਠੇ ਪਾਸੇ ਦੀ ਵਲ ਮਾਰਦੇ ਨੇ ਅੰਗਰੇਜ਼, ਉਹ ਵਲ ਮਾਰਿਆ ਇਹਨਾਂ ਨੇ।
ਨਿਮਾਣੇ ਕੋ ਪ੍ਰਭ ਤੇਰੋ ਨਾਉ,
ਉਹਨੇ ਕਿਹਾ ਵੀ ਨਰਕ ਦੀਆਂ ਨੇ ਕੀ ਕਰਦੀਆਂ ਨੇ? ਕਹਿੰਦਾ ਜੇ ਸੁਰਗ ਤੇਰੇ ਕੋਲ ਹੈ ਸੀਟਾਂ, ਨਰਕ ਦੀਆਂ ਵੀ ਤੇਰੇ ਕੋਲ। ਕਹਿੰਦਾ ਹਾਂ ਮੇਰੇ ਕੋਲ ਨੇ। ਉਹਦੇ ਪੈਸੇ, ਉਹ ਪੈਸੇ ਬਹੁਤ ਥੋੜੇ ਜਿਹੇ ਦੱਸੇ। ਉਹਨੇ ਟੋਟਲ ਸੀਟਾਂ ਹੌਲੀ ਹੌਲੀ ਪੁੱਛ ਲਈਆਂ, ਗੱਲ ਨਹੀਂ ਲੱਗਿਆ ਰਿਹਾ, ਵਕੀਲ ਸੀ ਨਾ, ਉਹਨੂੰ ਕੀ ਪਤਾ ਵੀ ਕੀ ਫਸਾਉਂਦਾ ਮੈਨੂੰ। ਉਹਨੇ ਸਾਰਾ ਹੀ ਨਰਕ ਬੁੱਕ ਕਰਾ ਲਿਆ, ਬਾਅਦ ਪੇਪਰਾਂ ਦੇ ਦਿੱਤਾ, ਉਹ ਸਾਰਾ ਸਿਸਟਮ ਫੇਲ ਕਰਤਾ ਪੋਪ ਦਾ। ਇਹ ਤਾਂ ਹੁੰਦਾ ਰਿਹਾ ਜਿੱਦਾਂ ਉਹ ਇਸ ਤਰੀਕੇ ਨਾਲ ਮਾਰਨਗੇ, ਉਹ ਦੂਏ ਲੋਟ ਮਾਰਦੇ ਨੇ ਨਾ। ਅੰਗਰੇਜ਼ਾਂ ਦੀ ਆਪਣੀ ਅਕਲ ਹੈ, ਸਾਡੇ ਕੋਲ ਹੋਰ ਤਰ੍ਹਾਂ ਦੀ ਅਕਲ ਹੈ। ਹਾਂਜੀ, ਉਹ ਕਹਿੰਦੇ ਵੀ ਸਾਨੂੰ ਦਿਖਾਓ ਜੀ ਜੇ ਤੁਹਾਡੇ ਕੋਲ ਤਾਕਤ ਹੈ, ਚੱਲ ਸਿੱਧੀ ਗੱਲ ਹੈ ਨਾ, ਤਾਕਤ ਕੋਈ ਹੈ।
ਨਿਮਾਣੇ ਕੋ ਪ੍ਰਭ,
ਫਿਰ ਕਿੰਨਾ ਚਿਰ ਬਹਾਨੇ ਲਾਈ ਜਾਣਗੇ, ਉਹ ਕਹਿਣਗੇ ਨਹੀਂ ਇਹ ਤਾਂ ਬਸ ਐਵੇਂ ਹੀ ਗੱਲ ਹੈ। ਹਾਂਜੀ ਹਾਂਜੀ।
ਨਿਮਾਣੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾਂ ਕੋ ਦੇਵੋ ਦਾਨ।
ਨਿਮਾਣੇ ਕੋ ਪ੍ਰਭ ਤੇਰੋ ਮਾਨ, ਜੇ ਕੋਈ ਨਿਮਾਣਾ ਇੱਥੇ ਕਹਿੰਦਾ ਮਾਣ ਦੀ ਇੱਜ਼ਤ ਨਹੀਂ, ਤੇ ਤੇਰਾ ਮਾਣ ਹੈ, ਉਹਨੇ ਤੇਰੇ ਤੇ ਕੀ ਲੈਣਾ? ਉਹ ਭਾਈ ਜਿਹਦਾ ਰਾਜਾ ਮਾਣ ਕਰਦਾ ਹੋਵੇ, ਉਹਨੇ ਤੋਂ ਛੋਟਿਆਂ ਨੇ ਮਾਣ ਕਰਾ ਕੇ ਲੈਣਾ ਕੀ ਹੈ? ਜਿਹਦਾ ਰਾਜ ਦਰਬਾਰ 'ਚ ਮਾਣ ਹੋਵੇ, ਜੇ ਛੋਟੇ ਨਹੀਂ ਕਰਦੇ ਮਾਣ, ਉਹਨੇ ਲੈਣਾ ਕੀ ਹੈ ਛੋਟਿਆਂ ਤੇ? ਉਹ ਕਿਉਂ ਕਹੇ ਵੀ ਬੱਚਾ ਬੱਚਾ ਮੇਰਾ ਮਾਣ ਕਰੋ, ਕੀ ਲੋੜ ਪਈ ਉਹਦੀ ਕਹਿਣ ਦੀ? ਕਿਉਂਕਿ ਪ੍ਰੈਜ਼ੈਂਟ ਟਾਈਮ 'ਚ ਐਸਾ ਹੀ ਹੁੰਦਾ। ਜਦ ਕਬੀਰ ਹੈਗਾ ਤਾਂ ਕਬੀਰ ਦਾ ਮਾਣ ਨਹੀਂ ਹੋ ਰਿਹਾ ਪੰਜਾਬ 'ਚ। ਹਾਂ, ਕਿਉਂਕਿ ਜਿਹਨਾਂ ਦਾ ਮਾਣ ਸੀ ਲੋਕਾਂ ਦਾ, ਉਹ ਕਬੀਰ ਦੇ ਖਿਲਾਫ ਬੋਲਦੇ ਸੀ। ਬਾਅਦ ਦੇ ਵਿੱਚ ਅੱਜ ਦੀ ਹਾਲਤ ਔਰ ਪਹਿਲੀ ਹਾਲਤ ਦਾ ਫਰਕ ਹੈ। ਵਿਰੋਧ ਗੁਰੂਆਂ ਦਾ ਵੀ ਹੋਇਆ, ਸਾਰਿਆਂ ਦਾ ਵਿਰੋਧ ਹੋਇਆ। ਹਾਥੀ ਮੂਹਰੇ ਕਬੀਰ ਸਟਿਆ, ਫਿਰ ਹਾਥੀ ਮੂਹਰੇ ਨਾਮਦੇਵ ਸਟਿਆ। ਉਹ ਜੇ ਥੋੜੀ ਸੀ ਜਿਹੜੀ ਅੱਜ ਹੈ। ਬਾਅਦ ਦੇ ਵਿੱਚ ਸਿਆਣੇ ਬੰਦੇ ਪੈਦਾ ਹੋ ਕੇ ਉਹ ਕਹਿੰਦੇ ਯਾਰ ਬੰਦੇ ਤਾਂ ਠੀਕ ਸੀ ਉਹ। ਉਦੋਂ ਨਹੀਂ ਲੋਕ ਪੜ੍ਹਦੇ, ਬਾਅਦ ਚ ਫਿਰ ਸਿਆਣੇ ਵੀ ਹੋ ਜਾਂਦੇ ਕੋਈ ਦੇਰ ਬਾਅਦ ਨੂੰ ਬੰਦੇ, ਤੇ ਪਿਛਲੇ ਬੰਦੇ ਆਈ ਜਾਂਦੇ, ਉਹ ਕਹਿੰਦੇ ਨੇ ਵੀ ਬੰਦੇ ਠੀਕ ਸੀ ਉਹ।
ਲੋੜ ਮਹਿਸੂਸ ਵੀ ਹੋ ਜਾਂਦੀ ਕਈ ਵਾਰੀ। ਹੂੰ ਹੂੰ।
ਡਿਵੈਲਪਮੈਂਟ ਹੁੰਦੀ ਹੈ ਨਾ। ਹਾਂਜੀ।
ਸਗਲ ਘਟਾਂ ਕੋ ਦੇਵੋ ਦਾਨ,
ਸਗਲ ਘਟਾਂ ਕੋ ਦੇਵੋ ਤਾਂ ਨਿਮਾਣੇ ਕੋ ਪ੍ਰਭ ਤੇਰੋ ਮਾਣ।
ਸਗਲ ਘਟਾਂ ਕੋ ਦੇਵੋ ਦਾਨ,
ਸਗਲ ਘਟ ਆ ਜਿਹੜਾ ਤਾਂ ਆ ਜਿਹੜਾ ਦੂਆ ਸਾਰਿਆਂ ਨੂੰ ਜਿਹੜਾ ਮਾਣ ਦਿੱਤਾ, ਤੈਂ ਦਿੱਤਾ, ਕਿਸੇ ਨੂੰ ਕਹੇ ਜਾ ਦਿੱਤਾ, ਕਿਸੇ ਨੂੰ ਕਹੇ ਜਾ ਦਿੱਤਾ, ਕਿਸੇ ਨੂੰ ਕਹੇ ਜਾ ਦਿੱਤਾ।
ਸਗਲ ਘਟਾਂ ਕੋ ਦੇਵੋ ਦਾਨ।
ਦਾਨ ਮਾਣ ਦਾਨ ਇਹ ਹੈ ਵੀ ਜਿਹੜੇ ਦਾਨ ਨੇ ਉਹ ਮਾਇਆ ਕੌਣ ਬੜਾ ਮਾਇਆ ਵਡਿਆਈ। ਉਹ ਜੋ ਮਾਇਆ ਦਿੱਤੀ ਹੈ, ਰਾਹ ਨੇ ਦਿੱਤਾ ਹੋਇਆ, ਉਹ ਵਡਿਆਈ ਤਾਂ ਹੀ ਮਾਣ ਹੈ। ਇਹ ਸੋ ਵੱਡਾ ਜਿਨ ਹੱਲ ਲਾਈ, ਇਹ ਵੀ ਤੈਨੂੰ ਦਿੱਤਾ, ਚਾਹੇ ਸੰਸਾਰੀ ਮਾਣ ਹੈ, ਚਾਹੇ ਦੂਆ ਮਾਣ ਹੈ, ਤੈਨੂੰ ਦਿੱਤਾ ਹੋਇਆ।
ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾਂ ਕੇ ਅੰਤਰ ਜਾਮੀ।
ਕਰਨ ਕਰਾਵਣ ਹਾਰ ਸੁਆਮੀ, ਕਰਨ ਹਾਰ ਕਰਾਵਣ ਹਾਰ ਹੈ ਜਿਹੜਾ ਸੁਆਮੀ, ਉਹ ਸੁਆਮੀ ਹੈ, ਦਾਸ ਨਹੀਂ ਹੈ। ਦਾਸ ਦਾ ਸੁਆਮੀ ਹੈ ਜਿਹੜਾ ਨਾ, ਤਾਂ ਦਾਸ ਹੈ,
120
ਇੱਕ ਸੁਆਮੀ ਹੈ। ਜੋ ਸੁਆਮੀ ਵੀ ਕਰਦਾ ਹੈ, ਜੇ ਸੁਆਮੀ ਜੇ ਦਾਸ ਕਰਦਾ, ਉਹ ਸੁਆਮੀ ਤਾਂ ਕਿਰਾਏ ਤੋਂ ਹੀ ਕਰਦਾ ਨਾ। ਇਸ ਕਰਕੇ ਕਰਨ ਕਰਾਵਣ ਹਾਰ ਸੁਆਮੀ ਉਹ, ਦਾਸ ਤਾਂ ਵਿੱਚ ਚਲਾਇਆ ਹੀ ਚੱਲੇ, ਜੇ ਤੂੰ ਚਲਾਏ ਤੇ ਮੈਂ
ਚੱਲਾਂ ਸਵਾਮੀ।
ਚੱਲਾ ਸਵਾਮੀ।
ਸਾਈਕਲ ਆਪਾਂ ਚਲਾਉਂਦੇ ਹਾਂ, ਜਿਵੇਂ ਚਲਾਉਂਦੇ ਚੱਲਦਾ, ਉਹਦਾ ਇੱਕ ਮਸ਼ੀਨ ਵਾਂਗੂ ਹੀ ਹੈ, ਉਹਦਾ ਸਰੀਰ ਇੱਕ ਮਸ਼ੀਨ ਵਾਂਗੂ ਹੀ ਹੈ। ਜਾਂ ਹੁਕਮ ਆਪਣੇ ਚ ਨਹੀਂ ਚੱਲਣਾ, ਦੂਏ ਦੇ ਹੁਕਮ ਚੱਲਣਾ, ਫਿਰ ਉਹ ਉਹਦੇ ਜੁੰਮੇ ਨਹੀਂ ਹੈ। ਹੁਕਮ ਜਾਂ ਦੂਏ ਦੇ ਚੱਲਣਾ। ਅਸਲ ਦੇ ਵਿੱਚ ਜੇ ਹੁਣ ਫੌਜ ਤੋਂ ਗੋਲੀ ਚੱਲਦੀ ਹੈ, ਬੰਦੇ ਮਰਦੇ ਨੇ, ਤਾਂ ਕਸੂਰ ਗੋਲੀ ਚਲਾਉਣ ਵਾਲੇ ਦਾ ਨਹੀਂ ਮੰਨਿਆ ਜਾਂਦਾ ਬਾਅਦ ਚ, ਹੁਕਮ ਦੇਣ ਵਾਲੇ ਦਾ ਮੰਨਿਆ ਜਾਂਦਾ। ਉਹ ਵੀ ਉੱਤੇ ਸਿਰੇ ਦਾ ਜਿਹੜਾ ਹੁੰਦਾ ਹੁਕਮ ਵਾਲਾ, ਥੱਲੇ ਵਾਲੇ ਤਾਂ ਸਾਰੇ ਉਹਦੇ ਆਗੇ 'ਚ ਹੀ ਚੱਲਦੇ। ਜਿਹੜਾ ਆਖਰੀ ਹੁੰਦਾ ਫਾਈਨਲ ਹੁਕਮ ਦੇਣ ਵਾਲਾ, ਕਸੂਰ ਉਹਦਾ ਮੰਨਿਆ ਜਾਂਦਾ। ਇਹ ਉਹਦੇ ਨਾਲ ਜਿਹੜੇ ਸਹਿਮਤ ਹੁੰਦੇ ਨੇ, ਬਾਕੀ ਜਨਰਲ ਹੁੰਦੇ ਨੇ, ਉਹਨਾਂ ਦਾ ਗਰੁੱਪ ਹੁੰਦਾ ਜਿਹੜਾ, ਉਹਨਾਂ ਦਾ ਮੰਨਿਆ ਜਾਂਦਾ। ਹਾਂਜੀ,
ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾਂ ਕੇ ਅੰਤਰ ਜਾਮੀ।
ਕਰਨ ਕਰਾਵਣ ਹਾਰ ਸਵਾਮੀ ਹੁਣ ਇਹ ਤਾਂ ਕਰਨ ਕਰਾਵਣ ਹਾਰ ਤਾਂ ਸਵਾਮੀ, ਜੋ ਵੀ ਕੁਛ ਇੱਥੇ ਹੋ ਰਿਹਾ ਸੰਸਾਰ 'ਚ, ਭਲਾ ਹਰ ਬੁਰਾ, ਸੁੱਖ ਔਰ ਸੁੱਖ, ਜੰਮਣਿਆ ਮਰਨ, ਜਾਸੇ ਆਪ ਜਸ,
ਹਾਨੀ
ਹਾਨੀ ਲਾਭ, ਕਰਨ ਕਰ ਸਾਰਿਆਂ ਦੇ ਅੰਦਰ ਦੀ ਗੱਲ ਜਾਣਦਾ ਵੀ ਉਹ।
ਸਗਲ ਘਟਾਂ ਕੇ ਅੰਤਰ ਜਾਮੀ। ਆਪਣੀ ਗਤਮਿਤ ਜਾਣੋ ਆਪੇ, ਆਪਨ ਸੰਗੀ ਆਪ ਪ੍ਰਭ ਰਾਤੇ।
ਉਹ ਸਾਰਿਆਂ ਘਟਾਂ ਦੀ ਤਾਂ ਉਹ ਹਰ ਹਿਰਦੇ ਦੀ ਗੱਲ ਉਹ ਤਾਂ ਜਾਣਦਾ, ਪਰ ਉਹਦੇ ਹਿਰਦੇ ਦੀ ਕੋਈ ਨਹੀਂ ਜਾਣਦਾ।
ਆਪਣੀ ਗਤਮਿਤ ਜਾਣੋ ਆਪੇ।
ਜਾਣੋ ਆਪ ਤੇ ਸਵਾਮੀ ਨੂੰ ਕਹੀ ਗੱਲ,
ਹਾਂ, ਸਵਾਮੀ ਦੇ ਦਿਲ ਦੀ ਗੱਲ ਕੋਈ ਨਹੀਂ ਜਾਣਦਾ, ਕਸਮ ਤੇ ਉਹਦੇ ਮਨ 'ਚ ਕੀ ਹੈ ਕੋਈ ਨਹੀਂ ਜਾਣਦਾ, ਸਾਡੇ ਸਾਰਿਆਂ ਦੀ ਉਹ ਜਾਣਦਾ। ਸਾਡੀ ਸੀਆਈਡੀ ਉਹਦੇ ਕੋਲ ਆ, ਉਹਦੇ ਬਾਰੇ ਸਾਨੂੰ ਕੁਝ ਵੀ ਨਹੀਂ ਪਤਾ।
ਸਗਲ ਘਟਾ ਕੇ ਅੰਤਰ ਜਾਮੀ।
ਆਪਣੇ ਗੱਲ ਮੈਂ ਜਾਣੋ ਆਪੇ, ਉਹ ਆਪੇ ਹੀ ਜਾਣਦਾ।
ਵੀ ਕੀ ਕਰਦੇ ਨੇ ਅੰਗਰੇਜ਼ੀ ਚ?
ਪਹਿਲਾਂ ਕਹਿੰਦਾ ਸਗਲ ਘਟਾ ਕੇ ਅੰਤਰ ਜਾਮੀ,
ਸਗਲ ਘਟਣਾ ਅੰਤਰਜਾਮੀ ਦਾ ਹੈ ਉਹ, ਪਰ ਆਪਣੀ ਗੱਲ ਮੈਂ ਤਾਂ ਆਪੇ ਜਾਣਦਾ।
ਆਪੇ ਜਾਣੋ।
ਸਮਝੇ? ਆਪਣੇ ਸੰਗ
ਆਪਨ ਸੰਗੀ ਆਪ ਪ੍ਰਭ ਰਾਤੇ।
ਬਸ ਜਿਹੜਾ ਪ੍ਰਭ ਹੁੰਦਾ ਆਪਣੇ ਨਾਲ ਆਪੇ, ਉਹਦਾ ਮਨ ਉਹਦੇ ਨਾਲ ਹੀ ਹੈ। ਮਨ ਬਾਹਰ ਨਹੀਂ, ਮਨ ਤੇ ਮਨ ਹੀ ਜ਼ਾਹਰ ਕਰਦਾ ਇੱਥੇ, ਉਹਦਾ ਮਨ ਹੈ ਹੀ ਨਹੀਂ। ਆਦਮੀ ਦੇ ਮਨ ਵਿੱਚ ਕੀ ਹੈ? ਮਨ ਜੇ ਉਹਦਾ ਹੋਊ ਤਾਂ ਜ਼ਾਹਰ ਹੋਊ, ਜਾਂ ਮਨ ਹੀ ਨਹੀਂ ਹੈ ਜ਼ਾਹਰ ਕਿਵੇਂ ਹੁੰਦਾ? ਉਹਦੇ ਮਨ 'ਚ ਕੀ ਹੈ? ਜੇ ਮਨ ਬੋਲੂ ਤਾਂ ਹੀ ਪਤਾ ਲੱਗੂ ਇਹ 'ਚ ਕੀ ਹੈ। ਉਹ ਤਾਂ ਬੋਲਦਾ ਹੀ ਨਹੀਂ।
ਇਹ ਕਹਿੰਦੇ ਵੀ ਸੋਮੀ ਦਾ ਜਿਹੜਾ ਮਨ ਹੈ ਉਹ ਸਾਡਾ ਚਿੱਤ ਹੈ।
ਕੀ
ਪਹਿਲਾਂ ਤੁਸੀਂ ਕਿਹਾ ਸੀ ਇੱਕ ਵਾਰ ਸੋਮੀ ਦਾ ਜਿਹੜਾ ਮਨ ਹੈ ਉਹ ਸਾਡਾ ਚਿੱਤ ਹੈ।
ਆਓ ਉਹ ਚਿੱਤ ਬਾਰੇ ਵੀ ਸਾਨੂੰ ਨਹੀਂ ਨਾ ਗਿਆਨ, ਚਿੱਤ ਬਾਰੇ ਵੀ ਸਾਨੂੰ ਕੀ ਗਿਆਨ? ਉਹ ਪਹਿਲੀ ਸਟੇਜ ਦਾ ਸੋਮੀ ਹੈ, ਆਖਰੀ ਸਟੇਜ ਦੀ ਗੱਲ ਹੋ ਰਹੀ ਹੈ। ਉਹ ਨਾਮ ਦੀ ਗੱਲ ਹੈ ਨਾ ਇੱਥੇ ਚੱਲੀ, ਇਹ ਨਾਮ ਵਾਲੀ ਪੌੜੀ ਚੱਲਦੀ ਹੈ ਨਾ।
ਅੱਛਾ,
ਨਿਮਾਣੇ ਕੋ ਪ੍ਰਭ ਤੇਰੋ ਮਾਣ ਜਾਂ ਨਿਰਧਨ ਕੋ ਧਨ ਤੇਰੋ ਨਾਉ, ਇਹ ਉਹ ਨਾਮ ਦੀ ਗੱਲ ਚੱਲਦੀ ਕਹਾਣੀ ਦੀ, ਗਿਆਨ ਵਾਲੇ ਨਾਮ ਦੀ ਨਹੀਂ ਗੱਲ ਚੱਲਦੀ।
ਨਿਰਧਨ ਕੋ ਧਨ ਤੇਰੋ ਨਾਉ।
ਦਰਗਾਹ 'ਚ ਜਿਹਦੀ ਪੁੱਛ ਹੈ, ਇੱਥੇ ਨਹੀਂ ਪੁੱਛ, ਉਹ ਫਿਰ ਚੌਥੇ ਪਦ ਵਾਲੇ ਦੀ ਗੱਲ ਚੱਲਦੀ ਹੈ। ਉਹ ਫਿਰ ਪਹਿਲਾ ਆ ਜੂਵੇ ਤੋਂ ਪਹਿਲੀ ਸਟੇਜ ਹੈ ਜੀ, ਜਪ ਉਹ ਕਰਾਂਗੇ ਪਹਿਲੀ ਸਟੇਜ ਹੈ, ਉਹ ਗਿਆਨ ਵਾਲੀ ਸਟੇਜ ਤੇ ਆ ਜੀ।
ਠੀਕ। ਇਹ ਗਿਆਨ ਵਾਲੀ ਸਟੇਜ ਆ ਗਈ।
ਪ੍ਰਭ ਉੱਥੇ ਵੀ ਹੈ, ਪ੍ਰਭ ਉੱਥੇ ਵੀ ਹੈ।
ਆਪਣੀ
ਪ੍ਰਭ ਤਾਂ ਪ੍ਰਭ ਹੀ ਰਹਿਣਾ, ਆਪ ਤੋਂ ਵੱਡੇ ਨੂੰ ਪ੍ਰਭ ਕਹਿੰਦੇ ਨੇ, ਆਪ ਤੋਂ ਜਿਹੜਾ ਸੀਨੀਅਰ ਉਹਨੂੰ ਪ੍ਰਭ ਕਹਿੰਦੇ ਨੇ। ਉੱਥੇ ਨਾਮ ਸੀਨੀਅਰ ਹੈ, ਪੂਰਨ ਬ੍ਰਹਮ ਤਾਂ ਆਪੇ, ਇੱਕ ਤਾਂ ਆਪੇ ਹੈ। ਇੱਕ ਜਦ ਪ੍ਰਭ ਕਹਿੰਦਾ ਫਿਰ ਉਹ ਤੋਂ ਜ਼ਿਆਦਾ ਨੇ, ਉਹ ਸੰਗਤ ਹੈ। ਉਹ ਉੱਥੇ ਸੰਗਤ ਹੈ ਸਾਰੀ। ਸੰਗਤ ਦਾ ਜਿਹੜਾ ਸੰਗਤ ਦੇ ਅੱਗੇ ਇੱਕ ਤਾਂ ਫਿਰ ਪ੍ਰਭੇ ਕਹੂ। ਭਗਤ ਕਿਤੇ ਬਾਤ ਨੇ ਸੱਚਖੰਡ, ਉਹੀ ਤਾਂ ਸਤ ਸੰਗਤ ਹੈ।
ਉਹ ਸਗਲ ਘਟਾ
ਉਸੇ ਨੂੰ ਸਤ ਸੰਗਤ ਕਹਿੰਦੇ ਨੇ। ਸੱਚਖੰਡ ਜਿਹੜੇ ਬੈਠੇ ਨੇ ਉਹਨਾਂ ਨੂੰ ਸਤ ਸੰਗਤ ਕਹਿੰਦੇ ਨੇ। ਧੰਨ ਧੰਨ ਸਤ ਸੰਗਤ, ਜੇ ਤਾਂ ਹਰ ਰਸ ਪਾਇਆ ਉੱਥੇ ਪਾਇਆ, ਹਰ ਰਸ ਇੱਥੇ ਨੂੰ ਤਾਂ ਵਰਸਦਾ। ਜਾਂ Nanak ਨਾਮ ਪ੍ਰਗਾਸ, ਜਨਾਂ ਦੇ ਨਾਮ ਪਰ ਉਹ ਨਾਮ ਜਨਾਂ ਦੇ ਪ੍ਰਗਾਸ ਕਰਦਾ। ਇੱਥੇ ਕੋਈ ਨਹੀਂ ਸਤ ਸੰਗਤ ਹੁੰਦੀ, ਇਹ ਤਾਂ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਹੈ। ਸਤ ਸੰਗਤ ਇੱਥੇ ਬਣਾ ਲਈ
ਇਹ ਉਹ ਪਰਮੇਸ਼ਰ ਦੀ ਗੱਲ ਕੀਤੀ ਉਹਨਾਂ ਨੇ।
ਸੱਚਖੰਡ ਹੋਊ ਸਤ ਸੰਗਤ, ਝੂਠ ਖੰਡ ਵਿੱਚ ਸਤ ਸੰਗਤ ਕਿਵੇਂ ਹੋ ਜੂ? ਇਹ ਤਾਂ ਫਰੌਡੀਆਂ ਨੇ ਬਣਾਈ ਹੋਈ ਹੈ, ਫਰਾਡ ਹੈ ਯਾਰ, ਬੇਅਕਲੀ ਹੈ, ਬੇਸਮਝੀ ਹੈ, ਫਰਾਡ ਹੈ। ਪਰ ਉਹਨਾਂ ਨੇ ਫਰਾਡ ਕੀਤਾ ਸੀ, ਹੁਣ ਬੇਅਕਲੀ ਹੈ। ਪਹਿਲਾਂ ਪਤਾ ਸੀ ਜਿਹੜੇ ਅਰਥ ਬਦਲ ਕੇ ਗਏ ਨੇ, ਉਹ ਸਮਝਦੇ ਸੀ ਗੱਲ ਨੂੰ। ਹੁਣ ਵਾਲਿਆਂ ਨਾਲ ਫਰਾਡ ਹੋਇਆ, ਉਹਨਾਂ ਨੂੰ ਪਤਾ ਹੀ ਨਹੀਂ ਹੈ।
ਜਾਂ ਫਿਰ ਸਤ ਸੰਗਤ ਉਹ ਹੁੰਦੀ ਹੈ, ਸਤ ਸੰਗਤ ਕੈਸੀ ਜਾਣੀ ਹੈ,
ਜਿੱਥੇ ਇੱਕੋ ਨਾਮ ਵਖਾਣੀ।
ਉਹ ਵੀ ਸਰੀਰ ਕਰਕੇ ਹੀ ਹੁੰਦੇ ਨੇ ਮਾਇਆ 'ਚ।
ਹੂੰ
ਹਾਂ, ਉਹ ਆਤਮਾ ਕਰਕੇ ਮਾਇਆ 'ਚ ਨਹੀਂ ਹੁੰਦੇ ਉਸ ਵੇਲੇ, ਉਹ ਮਾਇਆ ਵਿੱਚ ਉਦਾਸੀ ਹੁੰਦੇ ਨੇ ਉਸ ਵੇਲੇ, ਤੇ ਨਾ ਲੋਕਾਂ ਦੇ ਪਰੇ ਹੁੰਦੇ ਨੇ ਉਸ ਮਾਇਆ ਤੋਂ ਉਸ ਵੇਲੇ।
ਉਹ ਕਿੰਬਾ ਹੋਏ ਮੋ ਹੋਏ ਹੈ, ਜਿੰਨੇ ਚਿਰ ਸੰਸਾਰ ਸੰਸਾਰ ਹੈ, ਸਰੀਰ ਤੋਂ ਪਰੇ ਹੀ ਹੁੰਦੇ ਨੇ।
ਹਾਂ, ਕਿਮਾ ਮੋਏ ਹੋਏ। ਹਾਂ, ਸਰੀਰ ਤੋਂ ਪਰੇ ਫਿਰ ਸਰੀਰ ਹੋਵੇ ਨਾ ਹੋਵੇ ਕੋਈ ਫਰਕ ਨਹੀਂ ਹੁੰਦਾ ਬਹੁਤਾ। ਠੀਕ ਹੈ, ਤਾਂ ਹੀ ਤਾਂ ਕਹਿਣਾ ਭੇਦ ਨਹੀਂ ਜਾਣੋ ਮਾਨਸ ਦੇ ਆ, ਜਾਂ ਫਿਰ ਉਹ ਹੁੰਦੇ ਨੇ। ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨ ਜਾਣੋ ਮਾਨਸ ਦੇਹਾ, ਉਹ ਜਾਂ ਫਿਰ ਉਹ ਅਵਸਥਾ ਦੀ ਗੱਲ ਹੈ। ਫਿਰ ਇਹੋ ਜਿਹਾ ਵੀ ਕੋਈ ਹੈ ਨਹੀਂ ਸਾਡੇ। ਜੇ ਇੱਥੇ ਹੈ ਤਾਂ ਉਹ ਹੈ, ਜੇ ਇੱਥੇ ਹੈ ਤਾਂ ਉਹ ਹੈ, ਨਹੀਂ ਤਾਂ ਸੱਚ ਕਰਨਾ ਹੈ ਉਹ। ਹਾਂਜੀ,
ਆਪਣੀ ਗਤਮਿਤ ਜਾਣੋ ਆਪੇ, ਆਪਨ ਸੰਗੀ ਆਪ ਪ੍ਰਭ ਰਾਤੇ।
ਆਪਣੇ ਸੰਗਾ ਆਪਣਾ ਬਣਾਤੇ, ਆਪਣਾ ਜਿਹੜਾ ਸੰਗੀ ਹੈ, ਆਪਣਾ ਮਨ ਹੈ, ਉਹਦਾ ਉਹਨੇ ਨਾਲ ਲੈ ਕੇ ਉਹ ਆਪਣਾ ਆਪਣਾ ਰੰਗ ਉਹਨੂੰ ਚੜਿਆ ਹੋਇਆ ਮਨ ਨੂੰ। ਤਾਂ ਮਨ ਦਾ ਤਾਂ ਰੰਗ, ਉਹਦਾ ਰੰਗ ਇੱਕ ਹੈ, ਮਨ ਦੇ ਵਿੱਚ ਕੀ ਹੈ ਜਿਹੜਾ ਉਹਦੇ ਕੋਲ ਉਹੀ ਹੈ ਮਨ 'ਚ। ਜੋ ਪਾਇਆ ਉਹਨੇ ਭਾਂਡੇ 'ਚ ਵਸਤੂ ਉਹੀ ਨਿਕਲਣੀ ਹੈ ਉੱਥੋਂ। ਮਨ 'ਚ ਹੋਰ ਕੀ ਹੈ?
ਹੂੰ
ਉਹਦਾ ਹੀ ਭਰਿਆ ਹੈ ਮਨ 'ਚ, ਜੋ ਕੁਝ ਭਰਿਆ ਹੈ ਉਹਦੇ ਮਨ 'ਚ, ਜੋ ਭਰਿਆ ਆਪੇ ਭਰਿਆ ਉਹਨੇ। ਉਹਦਾ ਮਨ ਤਾਂ ਉਹਦਾ ਅੱਡ ਹੁੰਦਾ ਹੀ ਨਹੀਂ, ਉਹਦਾ ਰਾਤਿਆ ਹੋਇਆ ਉਹਦੇ ਨਾਲ। ਇਸ ਕਰਕੇ ਉਹਦੇ ਮਨ ਦੀ ਅਵਸਥਾ ਜਿਹੜੀ ਹੋਊਗੀ, ਹਾਂ, ਉਹ ਆਪੇ ਹੀ ਜਾਣਦਾ।
ਉਹ ਆਪੇ ਜਾਣਦਾ।
ਤੁਮਰੀ ਉਸਤਤ
ਤੁਮ ਤੇ ਹੋਏ Nanak ਅਵਰ ਨਾ ਜਾਣ ਸਕੋਏ।
Nanak ਅਵਰ ਨੂੰ ਜਾਣ ਸਕ। ਇਸ ਕਰਕੇ ਤੇਰੇ ਬਾਰੇ ਕੋਈ ਜਾਣਦਾ ਨਹੀਂ। ਪਹਿਲਾਂ ਤਾਂ ਚਿੱਤ ਬਾਰੇ ਨਹੀਂ ਕੋਈ ਜਾਣਦਾ, ਪਿਤਾ ਦਾ ਜਨਮ ਕੀ ਜਾਣਾ, ਹੁਣ ਬੋਲ ਤਾਂ ਭੂਤ ਰਿਹਾ, ਉਹਦਾ ਉਹਦੇ ਜਨਮ ਬਾਰੇ ਵੀ ਨਹੀਂ ਜਾਣਦਾ।
ਭੂਤ।
ਪੁੱਤਰ ਬਾਰੇ ਤਾਂ ਬਾਪ ਸਭ ਕੁਝ ਜਾਣਦਾ, ਪਰ ਪੁੱਤਰ ਪਿਓ ਬਾਰੇ ਨਹੀਂ ਕੁਝ ਜਾਣਦਾ। ਤੇ ਉਦੋਂ ਬਾਬੇ ਬਾਰੇ ਵੀ ਨਹੀਂ ਜਾਣੂਗਾ, ਬਾਬਾ ਤੋਂ ਵੀ ਗਾਂਹ ਹੋ ਗਿਆ, ਬਾਬੇ ਬਾਰੇ ਤਾਂ ਉਹਦਾ ਪਿਓ ਨਹੀਂ ਜਾਣਦਾ, ਉਹਦਾ ਕੀ ਜਾਣਨਾ। ਇਹ ਇਸ ਤਰੀਕੇ ਨਾਲ ਗੱਲ ਭਾਸ਼ਾ ਸਾਡੀ ਹੋਈ ਹੈ, ਬੋਲੀ ਤਾਂ ਹੁਣ ਆਪਣੀ ਇੱਥੋਂ ਹੀ ਲੈਣੀ ਸੀ ਸਮਝਾਉਣ ਨੂੰ, ਗੱਲ ਕਰਨ ਨੂੰ, ਬੋਲੀ ਸਾਡੀ ਹੋਈ ਹੈ, ਇਹਦੇ ਚ ਭਾਵ ਕੁਝ ਹੋਰ, ਗੱਲ ਕੁਝ ਹੋਰ।